ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪੋ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਹਰ ਹਰ ਜਪੋ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਸ੍ਰੀ ਰਾਗ ਮਹੱਲਾ ਪਹਿਲਾ ਦੇ ਅੰਦਰ ਇਸ ਸ਼ਬਦ ਦੁਆਰਾ ਸਾਨੂੰ ਭਾਈ ਇਹ ਸਿੱਖਿਆ ਦੇ ਰਹੇ ਆ, ਉਪਦੇਸ਼ ਬਖਸ਼ਿਸ਼ ਕਰ ਰਹੇ ਆ, ਮਹਾਰਾਜ ਸਮਝਾਉਣਾ ਕਰ ਰਹੇ ਹਨ ਭਾਈ। ਹਰ ਹਰ ਜਪੋ ਪਿਆਰਿਆ, ਗੁਰਮਤਿ ਲੇ ਹਰ ਬੋਲ। ਕਹਿੰਦੇ ਉਸ ਵਾਹਿਗੁਰੂ ਪ੍ਰਮਾਤਮਾ ਹਰ ਹਰ ਜਪੋ ਪਿਆਰਿਆ, ਉਹਨੂੰ ਜਪਿਆ ਕਰ, ਉਹਨੂੰ ਧਿਆਇਆ ਕਰ। ਹਰੀ ਜਿਹੜਾ ਸੁੱਕਿਆਂ ਨੂੰ ਹਰੇ ਕਰ ਦੇਣ ਵਾਲਾ, ਤੇਰੇ ਸੁੱਕੇ ਮਨ ਦੇ ਉੱਪਰ ਵਾਹਿਗੁਰੂ ਦੇ ਨਾਮ ਦੀਆਂ ਬੂੰਦਾਂ, ਗੁਰੂ ਕਾ ਸ਼ਬਦ ਮੀਂਹ ਵਰਕੇ ਜਦੋਂ ਬਣੇਗਾ ਤੇ ਫਿਰ ਤੇਰੇ ਹਿਰਦੇ ਦੇ ਵਿੱਚੋਂ ਕੁੜੱਤਣ ਜਾਂਦੀ ਰਹੇਗੀ, ਤੇਰਾ ਮਨ ਕਠੋਰ ਦੀ ਜਗ੍ਹਾ ਮੋਮ ਹੋ ਜਾਏਗਾ। ਕਠੋਰ ਤੋਂ ਭਾਵ ਜਿਹਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸੇ ਦੁੱਖ ਸੁੱਖ ਦੇ ਵਿੱਚ ਕਿਸੇ ਉੱਪਰ ਦਇਆ ਨਹੀਂ, ਕਿਸੇ ਉੱਪਰ ਤਰਸ ਨਹੀਂ। ਪਰ ਵਾਹਿਗੁਰੂ ਦੇ ਨਾਮ ਦੇ ਦੁਆਰਾ ਮਨੁੱਖ ਦਾ ਮਨ ਮੋਮ ਹੋ ਜਾਂਦਾ, ਕਿਸੇ ਦੇ ਦੁੱਖ ਨੂੰ ਦੁੱਖ ਸਮਝਦਾ, ਕਿਸੇ ਦੀ ਖੁਸ਼ੀ ਦੇ ਵਿੱਚ ਖੁਸ਼ ਹੁੰਦਾ, ਗਰੀਬ ਗੁਰਬੇ ਦੀ ਸੇਵਾ ਕਰਨ ਲਈ ਮਨ ਪਸੀਜਦਾ, ਤਰਸ ਆਉਂਦਾ ਤੇ ਦਇਆ ਆਉਂਦੀ ਆ। ਕਹਿੰਦੇ ਇਸ ਕਰਕੇ ਧੌਲ ਧਰਮ ਦਇਆ ਕਾ ਪੂਤ, ਤੇ ਧਰਮੀ ਬੰਦਾ ਹੈ ਹੀ ਉਹ ਜਿਹਦੇ ਹਿਰਦੇ ਦੇ ਵਿੱਚ ਦਇਆ, ਜਿਹਦੇ ਕੋਲ ਦਇਆ ਨਹੀਂ ਹੈ, ਭਾਵੇਂ ਜਿਹੋ ਜਿਹੇ ਮਰਜ਼ੀ ਵਸਤਰ ਪਾਏ ਹੈ, ਉਹ ਧਰਮੀ ਨਹੀਂ ਹੋ ਸਕਦਾ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਹਿੰਦੇ ਅਠਾਹਠ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨ ਜਿੰਨਾ ਫਲ ਕੇਵਲ ਵਾਹਿਗੁਰੂ ਪਰਮਾਤਮਾ ਦੇ ਬਣਾਏ ਹੋਏ ਜੀਵਾਂ ਦੇ ਉੱਪਰ ਜੇਕਰ ਤੇਰੇ ਹਿਰਦੇ 'ਚ ਦਇਆ ਆਉਂਦੀ ਆ ਤੇ ਅਠਾਹਠ ਤੀਰਥਾਂ ਦਾ ਫਲ ਤੈਨੂੰ ਉੱਥੇ ਹੀ ਪ੍ਰਾਪਤ ਹੋ ਜਾਂਦਾ ਹੈ। ਸੋ ਇਸ ਕਰਕੇ ਕਹਿੰਦੇ ਭਾਈ ਜੀਵਨ ਨੂੰ ਬਹੁਤ ਵਧੀਆ ਢੰਗ ਦੇ ਨਾਲ ਜਿਉਣ ਦੀ ਜੁਗਤੀ ਮਹਾਰਾਜ ਨੇ ਦੱਸੀ ਆ। ਹਰ ਹਰ ਜਪੋ ਪਿਆਰਿਆ, ਕਹਿੰਦੇ ਹਰੀ ਨੂੰ ਜਪਣਾ ਕਰ, ਜਿਹਦੇ ਜਪਣ ਦੇ ਨਾਲ ਤੇਰਾ ਹਿਰਦਾ ਨਿਰਮਲ ਹੋ ਜਾਏ, ਮੋਮ ਹੋ ਜਾਏ। ਗੁਰਮਤਿ ਲੇ ਹਰ ਬੋਲ, ਤੇ ਗੁਰੂ ਦੀ ਮੱਤ ਲੈ ਕੇ ਜੋ ਗੁਰੂ ਨੇ ਕਿਹਾ ਆ ਉਹਦੇ ਅਨੁਸਾਰ ਤੇਰੇ ਬੋਲਾਂ ਚੋਂ ਗੁਰੂ ਸੱਚੇ ਪਾਤਸ਼ਾਹ ਦੀ ਨਿਮਰਤਾ, ਸਾਦਗੀ ਝਲਕਣੀ ਚਾਹੀਦੀ। ਹੁਣ ਕਈ ਵਾਰ ਧਾਰਮਿਕ ਅਸਥਾਨਾਂ ਦੇ ਉੱਪਰ ਜਾਂ ਧਾਰਮਿਕ ਪਦਵੀਆਂ ਦੇ ਉੱਪਰ ਬੈਠੇ ਹੋਏ ਵੱਡੇ ਵੱਡੇ ਧਰਮ ਗੁਰੂਆਂ ਦੀ ਜਦੋਂ ਆਪਾਂ ਬੋਲੀ ਵੀ ਸੁਣਦੇ ਹਾਂ ਤੇ ਬੜਾ ਮਨ ਨੂੰ ਅਚੰਭਾ ਜਿਹਾ ਹੁੰਦਾ ਵੀ ਭਾਈ ਗੁਰੂ ਦੇ ਲਾਗੇ ਰਹਿਣ ਵਾਲੇ, ਗੁਰੂ ਦੀ ਸੇਵਾ ਕਰਨ ਵਾਲੇ ਬੜੇ ਬੜੇ ਗਿਆਨੀ ਐ, ਬੜੇ ਬੜੇ ਇਹਨਾਂ ਨੇ ਗ੍ਰੰਥ ਪੜ੍ਹੇ ਐ, ਪਰ ਜਦੋਂ ਮੁਖ ਤੋਂ ਬੋਲਦੇ ਆ ਤੇ ਬੜੀ ਕੁੜੱਤਣ, ਬੜੀ ਈਰਖਾ, ਬੜਾ ਗੁੱਸਾ, ਬੜਾ ਕ੍ਰੋਧ ਝਲਕਦਾ। ਫਿਰ ਇਹ ਨਿਸ਼ਾਨੀ ਹੋਇਆ ਕਰਦੀ ਹੈ ਵੀ ਉਹ ਗੁਰਬਾਣੀ, ਉਹ ਸ਼ਬਦ, ਉਹ ਗਿਆਨ ਕੇਵਲ ਜੀਭ ਤੱਕ ਹੀ ਰਹਿ ਗਿਆ, ਉਹ ਹਿਰਦੇ ਤੱਕ ਨਹੀਂ ਗਿਆ।
ਜੇ ਹਿਰਦੇ ਤੱਕ ਗਿਆ ਹੁੰਦਾ ਤੇ ਫਿਰ ਨਿਮਰਤਾ ਆਪਣੇ ਆਪ ਆ ਜਾਂਦੀ, ਸਾਦਗੀ ਆਪਣੇ ਆਪ ਆ ਜਾਂਦੀ ਹੈ, ਦੂਜਿਆਂ ਉੱਤੇ ਤਰਸ ਆਪਣੇ ਆਪ ਆ ਜਾਂਦਾ। ਪਰ ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਕਹਿੰਦੇ ਹਰੀ ਦੇ ਜਪਣ ਕਰਕੇ, ਸਿਮਰਨ ਕਰਕੇ ਤੇਰੇ ਮਨ ਦੀ ਮੈਲ ਦੂਰ ਹੋਣੀ ਆ। ਤੇ ਹਰ ਹਰ ਜਪੋ ਪਿਆਰਿਆ ਗੁਰਮਤਿ ਲੇ ਹਰ ਬੋਲ। ਕਹਿੰਦੇ ਹਰੀ ਨੂੰ ਜਪ ਕੇ ਤੇ ਤੇਰੇ ਜੀਭਾ ਤੋਂ, ਤੇਰੀ ਰਸਨਾ ਤੋਂ ਗੁਰਮਤਿ ਦੇ ਗੁਰੂ ਕੀ ਸਿੱਖਿਆ ਦੇ ਪਿਆਰੇ ਮਿੱਠੇ ਬੋਲ ਉਹ ਬੋਲਣਾ ਕਰ। ਮਨ ਸੱਚ ਕਸਵੱਟੀ ਲਾਈਐ ਤੁਲੀਐ ਪੂਰੈ ਤੋਲ। ਮਨ ਨੂੰ ਸੇਵਾ ਟਹਿਲ ਰੂਪੀ ਐਸੀ ਕਸਵੱਟੀ ਲਾ ਜਿਹੜਾ ਕਿਸੇ ਨਾਲ ਠੱਗੀ ਨਾ ਕਰੇ, ਕਿਸੇ ਨਾਲ ਈਰਖਾ ਨਾ ਕਰੇ ਜਾਂ ਕਿਸੇ ਨਾਲ ਦਵੈਤ ਦੀ ਭਾਵਨਾ ਨਾ ਰੱਖੇ। ਮਨ ਸੱਚ ਕਸਵੱਟੀ ਲਾਈਏ, ਸੱਚ ਜਦੋਂ ਤੇਰੇ ਜੀਵਨ 'ਚ ਆ ਗਿਆ, ਤੁਲੀਐ ਪੂਰੇ ਤੋਲ। ਫਿਰ ਤੱਕੜੀ 'ਚ ਫਰਕ ਨਹੀਂ ਪਾਉਣਾ ਵੀ ਆਪਦਿਆਂ ਨੂੰ ਜ਼ਿਆਦਾ ਤੇ ਦੂਜਿਆਂ ਨੂੰ ਥੋੜ੍ਹਾ, ਜਾਂ ਆਪਦੇ ਲਈ ਸਾਰਾ ਕੁਝ ਰੱਖ ਲਿਆ ਤੇ ਦੂਜਿਆਂ ਨਾਲ ਧੋਖਾ ਕਰ ਲਿਆ, ਚੀਟਿੰਗ ਕਰ ਲਈ, ਭਾਵ ਸ਼ੈਤਾਨੀ ਕੀਤੀ, ਚਲਾਕੀ ਕੀਤੀ। ਜਿਹੜਾ ਹੱਕ ਆ, ਜਿਹੜਾ ਸੱਚ ਆ ਭਾਈ, ਉਹ ਹੱਕ ਤੇ ਸੱਚ ਹੀ ਰਹਿਣ ਦੇਣਾ। ਕੋਈ ਕਾਣ ਨਹੀਂ ਕਰਨੀ, ਕੋਈ ਹੇਰਾਫੇਰੀ ਨਹੀਂ ਕਰਨੀ, ਕੋਈ ਚੁਸਤ ਚਲਾਕੀ ਨਹੀਂ ਕਰਨੀ, ਜਾਂ ਕਿਸੇ ਨੂੰ ਬੇਵਕੂਫ ਬਣਾ ਕੇ ਆਪਣਾ ਮਸਲਾ ਹੱਲ ਨਹੀਂ ਕਰਨਾ। ਉਹ ਭਾਈ ਅਗਲੇ ਨੂੰ ਤੇ ਪਤਾ ਨਾ ਲੱਗੇ, ਪਰ ਵਾਹਿਗੁਰੂ ਨੂੰ ਤੇ ਦਿਸਦਾ। ਇਸ ਕਰਕੇ ਕਹਿੰਦੇ ਮਨ ਸੱਚ ਕਸਵੱਟੀ ਲਾਈਏ, ਆਪਣੇ ਮਨ ਨੂੰ ਸੱਚ ਦੀ ਕਸਵੱਟੀ ਲਾ ਕੇ ਰੱਖ, ਝੂਠ ਦਾ ਧੰਦਾ ਨਹੀਂ ਕਰਨਾ, ਹੇਰਾਫੇਰੀ ਨਹੀਂ ਕਰਨੀ। ਤੁਲੀਐ ਪੂਰੈ ਤੋਲ, ਪਾਸਕੂ ਨਹੀਂ ਬਣਨਾ, ਪੂਰਾ ਤੋਲ ਰੱਖਣਾ, ਬਰਾਬਰ ਰੱਖਣਾ। ਕਿਸੇ ਦੇ ਨਾਲ ਵੀ ਜਿਹੜਾ ਆ ਉਹ ਈਰਖਾ ਦਵੈਸ਼ ਕਰਕੇ, ਕਿਸੇ ਵੀ ਭਾਵਨਾ ਕਰਕੇ ਜਿਹੜਾ ਆ ਉਹ ਹੇਰਾਫੇਰੀ ਨਹੀਂ ਕਰਨੀ। ਕੀਮਤ ਕਿਨੇ ਨਾ ਪਾਈਐ ਰਿਦ ਮਾਣਕ ਮੋਲ ਅਮੋਲ। ਤੇ ਉਸ ਗੁਰਮੁਖ ਦੀ ਕੀਮਤ ਨਹੀਂ ਪਾਈ ਜਾ ਸਕਦੀ। ਕੀਮਤ ਕਿਨੇ ਨਾ ਪਾਈਐ ਰਿਦ ਮਾਣਕ ਮੋਲ ਅਮੋਲ, ਜਿਹਦੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਸੱਚ ਨਾਮ ਰੂਪੀ ਮੋਤੀ ਮਾਣਕ ਭਾਵ ਪੈਦਾ ਹੋ ਗਏ। ਤੇ ਜਿਹਦੇ ਜੀਵਨ ਵਿੱਚ ਸੱਚ ਆ, ਜਿਹਦੇ ਜੀਵਨ ਵਿੱਚ ਗੁਰੂ ਨੂੰ ਮੁੱਖ ਰੱਖ ਕੇ ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲ ਕੇ ਆਪਣੇ ਜੀਵਨ ਦਾ ਨਿਰਵਾਹ ਕਰ ਰਿਹਾ, ਕਹਿੰਦੇ ਭਾਈ ਉਹਦਾ ਤੇ ਮੁੱਲ ਹੀ ਨਹੀਂ ਪਾਇਆ ਜਾ ਸਕਦਾ। ਕੀਮਤ ਕਿਨੇ ਨਾ ਪਾਈਐ ਰਿਦ ਮਾਣਕ ਮੋਲ ਅਮੋਲ। ਕਹਿੰਦੇ ਐਸਾ ਅਮੁੱਲ ਹੀਰਾ ਆ ਉਹਦੇ ਜੀਵਨ ਦੇ ਵਿੱਚ, ਉਹਦੇ ਹਿਰਦੇ ਦੇ ਵਿੱਚ, ਜਿਹੜਾ ਪੂਰਾ ਤੋਲਦਾ, ਜਿਹੜਾ ਸੱਚ ਬੋਲਦਾ, ਜਿਹੜਾ ਗੁਰੂ ਦੀ ਦਿੱਤੀ ਸਿੱਖਿਆ ਦੇ ਉੱਪਰ ਇਨ ਬਿਨ ਚੱਲ ਰਿਹਾ, ਉਹਦਾ ਤੇ ਕਹਿੰਦੇ ਕੋਈ ਮੁੱਲ ਸੰਸਾਰ ਤੇ ਵੀ ਦੇ ਹੀ ਨਹੀਂ ਸਕਦਾ, ਉਹਦੇ ਬਰਾਬਰ ਕਿਸੇ ਨੂੰ ਰੱਖਿਆ ਹੀ ਨਹੀਂ ਜਾ ਸਕਦਾ। ਪਰ ਹੋਵੇ ਸੱਚਾ, ਗੁਰੂ ਦੀ ਭੈ ਭਾਵਨਾ 'ਚ ਰਹਿ ਕੇ, ਗੁਰੂ ਦੀ ਮਰਿਆਦਾ ਵਿੱਚ ਰਹਿ ਕੇ, ਗੁਰੂ ਦੇ ਬਚਨਾਂ ਤੇ ਪਹਿਰਾ ਦੇਣ ਵਾਲਾ, ਕਹਿੰਦੇ ਫਿਰ ਉਹਦਾ ਮੁੱਲ ਕਿਤੇ ਵੀ ਨਹੀਂ ਪਾਇਆ ਜਾ ਸਕਦਾ ਹੈ। ਭਾਈ ਰੇ ਹਰ ਹੀਰਾ ਗੁਰ ਮਾਹੀ। ਕਹਿੰਦੇ ਭਾਈ ਗੁਰੂ ਤੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਰੂਪੀ ਹੀਰਾ ਹੁੰਦਾ। ਹੁਣ ਗੁਰੂ ਕੌਣ ਹੈ? ਜਿਹੜਾ ਭਾਈ ਸਿੱਖਿਆ ਦਿੰਦਾ, ਗੁਰੂ ਦੇ ਸ਼ਬਦ ਦੇ ਨਾਲ ਸਾਨੂੰ ਜੋੜਦਾ, ਗੁਰੂ ਅਕਾਲ ਪੁਰਖ ਦੇ ਚਰਨਾਂ ਨਾਲ ਜੁੜਨ ਦੀ ਸਾਡੀ ਸਹਾਇਤਾ ਕਰਦਾ, ਉਹ ਸਾਡਾ ਗੁਰੂ ਹੈ। ਤੇ ਅਕਾਲ ਪੁਰਖ ਉਹ ਹੀਰਾ ਆ। ਕਹਿੰਦੇ ਭਾਈ ਰੇ ਹਰ ਹੀਰਾ ਗੁਰ ਮਾਹੇ, ਹਰੀ ਰੂਪੀ ਹੀਰਾ ਗੁਰੂ ਦੇ ਹਿਰਦੇ 'ਚ ਹੁੰਦਾ ਤੇ ਉਹ ਫਿਰ ਤੇਰੀ ਮਦਦ ਕਰਦਾ ਉਸ ਹੀਰੇ ਦੀ ਪ੍ਰਾਪਤੀ ਵਾਸਤੇ। ਤੇ ਉਹ ਮਿਲਦਾ ਕਿੱਥੋਂ ਆ? ਸਤ ਸੰਗਤ ਸਤਿਗੁਰ ਪਾਈਐ ਅਹਨਸ ਸ਼ਬਦ ਸਾਲਾਹੇ। ਤੇ ਕਹਿੰਦੇ ਸਤ ਸੰਗਤ ਵਿੱਚ ਜਾ ਕੇ ਸਤਿਗੁਰ ਪਾਈਐ, ਫਿਰ ਸਤਿਗੁਰੂ ਮਿਲਦਾ। ਸਤ ਸੰਗਤ ਵਿੱਚ ਬਹਿ ਕੇ, ਜਿੱਥੇ ਸੱਚ ਦੀ ਸੰਗਤ ਆ, ਜਿੱਥੇ ਇੱਕੋ ਨਾਮ ਬਖਾਣੀ ਹੈ, ਜਿੱਥੇ ਇੱਕ ਨਾਮ ਦੀ ਗੱਲ ਹੈ, ਜਿੱਥੇ ਇੱਕ ਪ੍ਰਮਾਤਮਾ ਦੀ ਗੱਲ ਹੈ। ਤੇ ਹੁਣ ਮੈਨੂੰ ਮਾਫ ਕਰਿਓ, ਜਿੱਥੇ ਸੰਗਤ ਵਿੱਚ ਬਹਿ ਕੇ ਇੱਕ ਦੂਜੇ ਦੀ ਨਿੰਦਿਆ ਹੋ ਰਹੀ ਹੈ, ਇੱਕ ਦੂਜੇ ਦੇ ਉੱਪਰ ਉਲਾਂਭੇ ਦਿੱਤੇ ਜਾ ਰਹੇ ਆ, ਤੁਸੀਂ ਸੁਣੀ ਫਲਾਨੇ ਦੀ, ਮੈਂ ਤੁਹਾਨੂੰ ਦੱਸਦਾ, ਮੈਂ ਚੈਲੰਜ ਕਰਦਾ, ਮੇਰੇ ਨਾਲ ਡਿਬੇਟ ਕਰ ਲਓ, ਮੈਂ ਜੀ ਪਹਿਲਾਂ ਕਿਹਾ ਸੀ, ਦੇਖਿਆ ਉਦੋਂ ਤੁਹਾਨੂੰ ਸਮਝ ਨਹੀਂ ਲੱਗੀ, ਹੁਣ ਮੇਰੀ ਗੱਲ ਤੇ ਤੁਸੀਂ ਆ ਗਏ। ਭਾਵ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਦੂਜੇ ਦੀ ਨਿੰਦਿਆ ਹੋ ਰਹੀ ਹੈ ਤੇ ਕਹਿ ਰਹੇ ਜੀ ਅਸੀਂ ਸਤਸੰਗ ਵਿੱਚ ਜਾ ਰਹੇ ਹਾਂ। ਤੇ ਸਤ ਸੰਗਤ ਉੱਥੇ ਹੀ ਹੈ ਭਾਈ ਜਿੱਥੇ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਤੋਂ ਬਗੈਰ ਹੋਰ ਕਿਸੇ ਦੀ ਵਡਿਆਈ, ਕਿਸੇ ਦੀ ਨਿੰਦਿਆ ਨਹੀਂ। ਕੇਵਲ ਅਕਾਲ ਪੁਰਖ ਦੀ ਸੋਭਾ, ਉਹਦੀ ਉਸਤਤ ਹੈ ਤੇ ਉਹਦੇ ਨਾਲ ਜੁੜਨ ਵਾਸਤੇ ਪ੍ਰੇਰਨਾ, ਉਹ ਸਤਸੰਗ ਹੈ। ਉਹਦੇ ਤੋਂ ਇਲਾਵਾ ਇਕੱਠ ਜਿੱਡਾ ਵੱਡਾ ਮਰਜ਼ੀ ਹੋਵੇ, ਜਿੱਥੇ ਹੋਰ ਕੁਝ ਹੋ ਰਿਹਾ, ਉਹ ਸਤ ਸੰਗਤ ਨਹੀਂ ਕਹੀ ਜਾ ਸਕਦੀ। ਤੇ ਮਹਾਰਾਜ ਕਹਿੰਦੇ ਸਤ ਸੰਗਤ ਸਤਿਗੁਰ ਪਾਈਐ, ਸਤ ਸੰਗਤ ਵਿੱਚ ਬੈਠੇਗਾ ਤੇ ਫੇਰ ਸਤਿਗੁਰ ਦੀ ਪ੍ਰਾਪਤੀ ਹੈ। ਅਹਨਸ ਸ਼ਬਦ ਸਾਲਾਹੇ, ਤੇ ਦਿਨ ਰਾਤ ਉਸ ਵਾਹਿਗੁਰੂ ਦੇ ਸ਼ਬਦ ਨੂੰ ਸਲਾਹੁਣਾ, ਉਹਨੂੰ ਜਪਣਾ, ਉਹਨੂੰ ਧਿਆਉਣਾ, ਉਹਨੂੰ ਪੜ੍ਹਨਾ ਆ। ਕਿਹੜਾ ਸ਼ਬਦ? ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਆ। ਕਹਿੰਦੇ ਭਾਈ ਫਿਰ ਦਿਨ ਰਾਤ ਉਸ ਅਹਨਸ ਵਾਹਿਗੁਰੂ ਦੇ ਦਿਨ ਰਾਤ ਸ਼ਬਦ ਦੇ ਦੁਆਰਾ ਆਪਣੇ ਜੀਵਨ ਦੇ ਅੰਦਰ ਉਹਦੇ ਨਾਮ ਦੀ ਕਮਾਈ ਕਰਨੀ ਆ। ਤੇ ਕਲਯੁਗ ਦੇ ਅੰਦਰ ਮਹਾਰਾਜ ਬਾਰ-ਬਾਰ ਸਮਝਾ ਰਹੇ, ਕਹਿੰਦੇ ਹੋਰ ਕੋਈ ਕੰਮ ਧੰਦਾ ਤੇਰੇ ਕੰਮ ਨਹੀਂ ਆਉਣਾ, ਕੇਵਲ ਤੇਰਾ ਸਿਮਰਨ ਤੇ ਤੇਰੀ ਸੇਵਾ ਆ ਜਿਹਨੇ ਤੈਨੂੰ ਬਚਾਉਣਾ। ਤੇ ਅੱਜ ਸਾਡੇ ਕੋਲ ਪੈਸੇ ਵੀ ਹੈਗੇ ਆ, ਗਿਆਨ ਵੀ ਹੈਗਾ, ਸੋਸ਼ਲ ਮੀਡੀਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਸੀਂ ਸਾਰੇ ਦੇ ਸਾਰੇ ਵਿਆਖਿਆ ਸਹਿਤ ਵੀ ਲਏ ਹੋਏ ਆ, ਭਾਵ ਘਰਾਂ ਦੇ ਅੰਦਰ ਵੀ ਗੁਰੂ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਬੀੜਾਂ ਰੱਖੀ ਬੈਠੇ ਆ, ਪਰ ਸਿਮਰਨ ਕਿਹਦੇ ਕੋਲ ਆ? ਪੰਜ ਮਿੰਟ ਦਾ ਟਾਈਮ ਨਹੀਂ ਕੋਈ ਬਹਿ ਕੇ ਪੜ੍ਹੇ। ਸੇਵਾ ਕਿਹਦੇ ਕੋਲ ਆ? ਕਿਸੇ ਦੇ ਕੋਲ ਨਹੀਂ ਹੈ। ਸਿਰਫ ਅਸੀਂ ਸੇਵਾ ਨੂੰ ਪੈਸਾ ਸਮਝ ਲਿਆ ਵੀ ਮੈਂ ਸੌ ਦੋ ਸੌ ਦੇ ਦਿੱਤਾ ਤੇ ਮੇਰੀ ਸੇਵਾ ਹੋ ਗਈ। ਨਹੀਂ ਭਾਈ, ਸੇਵਾ ਤੇ ਹੱਥੀਂ ਕਰਨੀ ਪੈਣੀ ਆ, ਪੈਸਾ ਦੇਣਾ ਸੇਵਾ ਨਹੀਂ ਹੈ। ਇਸੇ ਤਰ੍ਹਾਂ ਸਿਮਰਨ, ਬਹਿਣਾ ਪੈਣਾ, ਚੌਂਕੜਾ ਮਾਰਨਾ ਪੈਣਾ, ਜਪਣਾ ਪੈਣਾ, ਧਿਆਉਣਾ ਪੈਣਾ। ਇਹ ਨਹੀਂ ਕਿ ਪਾਠੀ ਸਿੰਘ ਨੂੰ ਦੋ ਸੌ ਦੇ ਦਿੱਤਾ ਤੇ ਭਾਈ ਮੇਰੇ ਲਈ ਘੰਟਾ ਸਿਮਰਨ ਕਰਦੀਂ, ਇਦਾਂ ਨਹੀਂ ਗੱਲ ਬਣਨੀ। ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਕਹਿੰਦੇ ਕਲਯੁਗ ਦੇ ਵਿੱਚ ਸੇਵਾ ਤੇ ਸਿਮਰਨ ਨੇ ਤੈਨੂੰ ਬਚਾਉਣਾ, ਤੇ ਸਾਡੇ ਕੋਲ ਭਾਈ ਸਮਾਂ ਹੀ ਨਹੀਂ ਹੈ ਸੇਵਾ ਤੇ ਸਿਮਰਨ ਦਾ। ਅਸੀਂ ਪੈਸੇ ਨੂੰ ਹੀ ਦਾਨ ਸਮਝੀ ਜਾਂਦੇ ਹਾਂ, ਅਸੀਂ ਪੈਸੇ ਨੂੰ ਹੀ ਸੇਵਾ ਸਮਝੀ ਜਾਂਦੇ ਹਾਂ। ਸੋ ਰਹੋ ਵਿਚਾਰ ਸਤਿਗੁਰੂ ਮਹਾਰਾਜ ਕਹਿੰਦੇ ਸਤ ਸੰਗਤ ਸਤਿਗੁਰ ਪਾਈਐ, ਸਤ ਸੰਗਤ ਵਿੱਚ ਜਾਣਾ ਤੇ ਉੱਥੇ ਸਤਿਗੁਰ ਦੀ ਪ੍ਰਾਪਤੀ ਹੁੰਦੀ ਹੈ। ਅਹਨਿਸ ਸ਼ਬਦ ਸਲਾਹੇ, ਫਿਰ ਦਿਨ ਰਾਤ ਉਸ ਵਾਹਿਗੁਰੂ ਦੇ ਸ਼ਬਦ ਨੂੰ ਸਲਾਹੁਣਾ, ਉਹਨੂੰ ਜਪਣਾ, ਉਹਨੂੰ ਧਿਆਉਣਾ ਕਰ। ਰਹਾਉ, ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਇੱਕ ਹੈ। ਇੱਥੇ ਵਿਸ਼ਰਾਮ ਵੀ ਇਹਦੇ ਆਪਾਂ ਅਰਥ ਕਰ ਸਕਦੇ ਹਾਂ ਜੀ। ਸੱਚ ਵਖਰ ਧਨ ਰਾਸ ਲੈ ਪਾਈਐ ਗੁਰ ਪ੍ਰਗਾਸ।
ਸੱਚ ਵਖਰ ਧਨ ਰਾਸ ਲੈ, ਕਹਿੰਦੇ ਸੱਚ ਦਾ ਸੌਦਾ ਖਰੀਦ। ਐਸਾ ਸੱਚ ਵਖਰ ਧਨ ਰਾਸ ਲੈ, ਪੂੰਜੀ ਜਿਹੜੀ ਹੈ ਉਹ ਸੱਚ ਵਖਰ ਧਨ ਰਾਸ ਲੈ ਪਾਈਐ ਗੁਰ ਪ੍ਰਗਾਸ। ਗੁਰੂ ਦੇ ਚਰਨਾਂ ਦੇ ਵਿੱਚ ਸੱਚ ਰੂਪੀ ਪੂੰਜੀ ਦੀ ਭੇਟਾ ਕਰਕੇ ਖਰਾ ਸੌਦਾ ਖਰੀਦ ਲੈ। ਗੁਰ ਪ੍ਰਗਾਸ, ਫਿਰ ਗਿਆਨ ਪ੍ਰਾਪਤ ਹੋ ਜਾਂਦਾ, ਗੁਰੂ ਪ੍ਰਗਾਸ ਕਰ ਦਿੰਦਾ। ਗੁਰੂ ਦੇ ਦੁਆਰਾ ਦਿੱਤਾ ਹੋਇਆ ਸ਼ਬਦ ਰੂਪੀ ਗਿਆਨ ਜਿਹੜਾ ਹਿਰਦੇ ਨੂੰ ਵਾਹਿਗੁਰੂ ਦੇ ਨਾਮ ਨਾਲ ਜੋੜਦਾ ਤੇ ਜੀਵਨ ਦੇ ਅੰਦਰੋਂ ਬੁਰਾਈਆਂ ਨੂੰ ਕੱਢ ਕੇ ਚੰਗਿਆਈਆਂ ਦੇ ਗੁਣ ਭਰ ਦਿੰਦਾ ਤੇ ਸੱਚ ਆਣ ਕੇ ਸੱਚੇ ਨਾਲ ਜੁੜਨ ਦੀ ਜੁਗਤੀ ਮਿਲ ਜਾਂਦੀ। ਸੱਚ ਵਖਰ ਧਨ ਰਾਸ ਲੈ ਪਾਈਐ ਗੁਰ ਪ੍ਰਗਾਸ, ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸੱਚ ਰੂਪੀ ਪੂੰਜੀ ਨੂੰ ਭੇਟਾ ਕਰਕੇ ਗੁਰੂ ਦਾ ਗਿਆਨ ਲੈ ਕੇ ਸ਼ਬਦ ਰੂਪੀ ਸੌਦਾ, ਸੱਚਾ ਸੌਦਾ ਉਹ ਖਰੀਦ ਜਿਹੜਾ ਤੇਰੇ ਵਾਸਤੇ ਨਫਾ ਕਰੇ। ਜਿਉ ਅਗਨ ਮਰੈ ਜਲ ਪਾਈਐ ਤਿਉ ਤ੍ਰਿਸ਼ਨਾ ਦਾਸਨ ਦਾਸ। ਕਹਿੰਦੇ ਜਿੱਦਾਂ ਅਗਨੀ ਨੂੰ ਬੁਝਾਉਣ ਵਾਸਤੇ ਜਲ ਦੀ ਲੋੜ ਹੁੰਦੀ ਹੈ, ਬਲਦੀ ਅੱਗ ਤੇ ਪਾਣੀ ਪਾ ਦਈਏ ਤੇ ਅੱਗ ਬੁਝ ਜਾਂਦੀ ਹੈ। ਜਿਉ ਅਗਨ ਮਰੈ ਜਲ ਪਾਈਐ ਤਿਉ ਤ੍ਰਿਸ਼ਨਾ ਦਾਸਨ ਦਾਸ। ਕਹਿੰਦੇ ਇਸੇ ਤਰ੍ਹਾਂ ਜਿਹੜੀ ਪਦਾਰਥਾਂ ਦੀ ਤ੍ਰਿਸ਼ਨਾ ਆ, ਉਹ ਫਿਰ ਜਦੋਂ ਦਾਸਾਂ ਦੇ ਵੀ ਦਾਸ ਬਣ ਜਾਈਏ, ਉਹ ਤ੍ਰਿਸ਼ਨਾ ਰੂਪੀ ਅੱਗ ਫੇਰ ਮਰਦੀ ਹੈ। ਜਿਹੜੇ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣ ਵਾਲੇ ਆ ਨਾ, ਧਿਆਉਣ ਵਾਲੇ, ਸੇਵਾ ਸਿਮਰਨ ਕਰਨ ਵਾਲੇ ਰੱਬ ਦੇ ਦਾਸ ਆ, ਕਹਿੰਦੇ ਉਹਨਾਂ ਦੇ ਵੀ ਦਾਸ ਬਣ ਜਾਈਏ, ਐਡੀ ਨਿਮਰਤਾ ਆ ਜਾਏ। ਹੁਣ ਕਹਿਣ ਨੂੰ ਤੇ ਮੇਰੇ ਵਰਗਾ ਵੀ ਕਹਿ ਦਿੰਦਾ ਜੀ ਦਾਸ ਇਹ ਗੱਲ ਕਹਿ ਰਿਹਾ, ਕਹਿਣ ਦੇ ਨਾਲ ਅਸੀਂ ਦਾਸ ਨਹੀਂ ਬਣ ਜਾਣਾ। ਦਾਸ ਦੇ ਅਰਥ ਹੁੰਦੇ ਆ ਜਿਹੜਾ ਬਗੈਰ ਕਿਸੇ ਪੈਸੇ ਤੋਂ, ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਮਾਇਆ ਤੋਂ, ਬਗੈਰ ਕਿਸੇ ਡਰ ਤੋਂ ਆਪਣੀ ਮਰਜ਼ੀ ਦੇ ਨਾਲ ਖੁਸ਼ ਹੋ ਕੇ ਕੰਮ ਕਰਦਾ ਹੋਵੇ, ਉਹਨੂੰ ਦਾਸ ਕਿਹਾ ਜਾਂਦਾ। ਕਿ ਭਾਈ ਜਿਹੜੀ ਮੈਂ ਸੇਵਾ ਜਾਂ ਸਿਮਰਨ ਕਰ ਰਿਹਾ, ਇਹਦੇ ਬਦਲੇ ਮੈਨੂੰ ਕੁਝ ਨਹੀਂ ਚਾਹੀਦਾ, ਨਾ ਮੈਨੂੰ ਇੱਜ਼ਤ ਮਾਣ ਦੀ ਲੋੜ ਹੈ, ਨਾ ਮੈਨੂੰ ਪੈਸੇ ਦੀ ਲੋੜ ਹੈ, ਨਾ ਮੈਨੂੰ ਸਰੋਪਾ ਪਾਇਆ ਜਾਵੇ। ਮੈਂ ਤੇ ਆਪਣੇ ਜੀਵਨ ਨੂੰ ਸੁਧਾਰਨ ਵਾਸਤੇ ਪ੍ਰਮਾਤਮਾ ਦੇ ਇਸ ਸਿਧਾਂਤ ਦੀ ਪਾਲਣਾ ਕਰ ਰਿਹਾ। ਭਾਵ ਐਡੀ ਨਿਮਰਤਾ ਹੋਵੇ। ਤੇ ਜੇ ਆਪਾਂ ਇਹ ਆਸ ਰੱਖ ਕੇ ਗੱਲ ਕਰਦੇ ਹਾਂ ਜੀ ਮੈਂ ਰੋਜ਼ ਸੇਵਾ ਕਰਦਾ ਤੇ ਮੈਨੂੰ ਐਤਵਾਰ ਸਰੋਪਾ ਮਿਲਣਾ ਚਾਹੀਦਾ, ਤੇ ਜਦੋਂ ਸੇਵਾਦਾਰਾਂ ਦੀ ਗੱਲ ਹੋਵੇ ਤੇ ਮੇਰਾ ਨਾਂ ਸਾਰਿਆਂ ਤੋਂ ਉੱਤੇ ਲਿਆ ਜਾਵੇ ਵੀ ਇਹ ਬਹੁਤ ਵੱਡੀ ਸੇਵਾ ਕਰਦਾ, ਭਾਵ ਕੋਈ ਨਾ ਕੋਈ ਲਾਲਚ ਰੱਖਿਆ ਹੋਇਆ ਮਨ 'ਚ। ਤੇ ਦਾਸ ਉਹ ਹੁੰਦਾ ਜਿਹੜਾ ਭਾਈ ਆਪਦੀ ਸੇਵਾ ਦੇ ਬਦਲੇ ਕੁਝ ਨਹੀਂ ਚਾਹੁੰਦਾ। ਵਾਹਿਗੁਰੂ ਜੋ ਤੈਨੂੰ ਭਾਉਂਦਾ, ਜੋ ਤੈਨੂੰ ਚੰਗਾ ਲੱਗਦਾ ਤੂੰ ਕਰ, ਮੈਂ ਆਪਣੀ ਖੁਸ਼ੀ ਦੇ ਨਾਲ ਆਪਣਾ ਆਪ ਤੈਨੂੰ ਸਮਰਪਿਤ ਕਰ ਦਿੱਤਾ, ਉਹਨੂੰ ਦਾਸ ਕਿਹਾ ਜਾਂਦਾ। ਤੇ ਮਹਾਰਾਜ ਕਹਿੰਦੇ ਫਿਰ ਦਾਸਾਂ ਦੇ ਵੀ ਦਾਸ ਹੋ ਜਾਣਾ। ਜਿਹੜੀ ਐਸੀ ਸਿਮਰਤੀ ਵਾਲੇ ਐਸੇ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹੋਏ ਆ, ਉਹਨਾਂ ਦੇ ਵੀ ਗਾਂਹ ਦਾਸ ਬਣ ਜਾਣਾ। ਜਿਉਂ ਅਗਨ ਮਰੇ ਜਲ ਪਾਈਐ, ਕਹਿੰਦੇ ਜਿਵੇਂ ਪਾਣੀ ਪਾ ਕੇ ਅੱਗ ਬੁਝ ਜਾਂਦੀ ਹੈ, ਤਿਉਂ ਤ੍ਰਿਸ਼ਨਾ ਦਾਸਨ ਦਾਸ। ਕਹਿੰਦੇ ਇਸੇ ਤਰ੍ਹਾਂ ਫਿਰ ਇਹ ਜਿਹੜੀ ਤ੍ਰਿਸ਼ਨਾ ਆ ਉਹ ਦਾਸਾਂ ਦੇ ਵੀ ਦਾਸ ਬਣ ਕੇ ਤੇਰੇ ਹਿਰਦੇ ਚੋਂ ਖਤਮ ਹੋਵੇਗੀ।
ਜਮ ਜੰਦਾਰ ਨਾ ਲੱਗਈ ਇਉਂ ਭਵਜਲ ਤਰੇ ਤਰਾਸ। ਫਿਰ ਜਮਾਂ ਦੀ ਮਾਰ ਨਹੀਂ ਪੈਂਦੀ, ਜੰਮਣ ਮਰਨ ਤੋਂ ਛੁਟਕਾਰਾ ਹੋ ਜਾਂਦਾ, ਚੁਰਾਸੀ ਦੇ ਗੇੜੇ ਚੋਂ ਨਿਕਲ ਜਾਈਦਾ। ਜਮ ਜੰਦਾਰ ਨਾ ਲੱਗੇ ਇਉਂ ਭਵਜਲ ਤਰੇ ਤਰਾਸ। ਤੇ ਸੰਸਾਰ ਰੂਪੀ ਭਵਜਲ ਸਾਗਰ ਤੋਂ ਵਾਹਿਗੁਰੂ ਫਿਰ ਤੈਰਾਕੂ ਬਣਾ ਕੇ ਤਾਰ ਦਿੰਦੇ ਆ। ਫਿਰ ਆਪਾਂ ਸੰਸਾਰ ਦੇ ਵਿੱਚ ਇਹਨਾਂ ਧੰਦਿਆਂ 'ਚ ਡੁੱਬਦੇ ਨਹੀਂ, ਤਰ ਜਾਂਦੇ ਆ, ਪਾਰ ਹੋ ਜਾਂਦੇ। ਹੁਣ ਡੁੱਬਣਾ ਕੀ ਹੈ? ਜਿਹੜਾ ਸਾਰਾ ਜੀਵਨ ਸੰਸਾਰ ਦੇ ਰਸ ਭੋਗ ਮਾਣਦਾ, ਆਨੰਦ ਮਾਣਦਾ ਹੋਇਆ ਕੇਵਲ ਜੀਭ, ਅੱਖਾਂ, ਕੰਨਾਂ ਦੇ ਸਵਾਦ ਵਾਸਤੇ ਹੀ ਜਿਉਂਦਾ ਤੇ ਮਰ ਗਿਆ, ਭਾਵ ਸੰਸਾਰ ਤੋਂ ਪਾਰ ਨਹੀਂ ਹੋ ਸਕਿਆ, ਸੰਸਾਰ ਦੇ ਪਦਾਰਥਾਂ 'ਚ ਹੀ ਖੱਚਤ ਹੋ ਗਿਆ, ਉਹਨੂੰ ਕਿਹਾ ਜਾਂਦਾ ਵੀ ਸੰਸਾਰ 'ਚ ਹੀ ਡੁੱਬ ਗਿਆ। ਤੇ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਪਣੇ ਆਪ ਨੂੰ, ਆਪਣੇ ਜੀਵਨ ਨੂੰ, ਕਿਰਦਾਰ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾ ਕੇ ਚਲਾ ਗਿਆ, ਉਹ ਭਾਵ ਪਾਰ ਮੰਨਿਆ ਜਾਂਦਾ ਵੀ ਭਾਈ ਉਹ ਸੰਸਾਰ 'ਚ ਡੁੱਬਾ ਨਹੀਂ, ਉਹ ਸੰਸਾਰ 'ਚੋਂ ਪਾਰ ਹੋ ਗਿਆ। ਕਹਿੰਦੇ ਜਮ ਜੰਦਾਰ ਨਾ ਲੱਗਈ ਉਹ ਭਵਜਲ ਤਰੇ ਤਰਾਸ। ਫਿਰ ਜਮਾਂ ਦੀ ਮਾਰ ਤੋਂ ਬਚਾਅ ਹੋ ਜਾਂਦਾ ਤੇ ਵਾਹਿਗੁਰੂ ਇਸ ਭਵਜਲ ਰੂਪੀ ਸਾਗਰ ਸੰਸਾਰ ਤੋਂ ਸਾਨੂੰ ਤਾਰ ਦਿੰਦਾ, ਪਾਰ ਕਰਾ ਦਿੰਦਾ। ਗੁਰਮੁਖ ਕੂੜ ਨਾ ਭਾਵਈ ਸੱਚ ਰਤੇ ਸੱਚ ਭਾਏ। ਗੁਰਮੁਖਾਂ ਨੂੰ ਝੂਠ ਨਹੀਂ ਚੰਗਾ ਲੱਗਦਾ, ਫਿਰ ਉਹ ਕੂੜ ਨਹੀਂ ਕਮਾਉਂਦੇ। ਸੱਚ ਰਤੇ ਸੱਚ ਭਾਏ, ਤੇ ਵਾਹਿਗੁਰੂ ਸੱਚ ਰੂਪੀ ਗਿਆਨ ਦੀ ਪ੍ਰਾਪਤੀ ਕਰਦੇ ਆ, ਭਾਏ ਉਹਨੂੰ ਮਿਲਦੇ ਆ, ਉਹ ਫਿਰ ਝੂਠ ਦਾ ਸੌਦਾ ਇਕੱਠਾ ਨਹੀਂ ਕਰਦੇ। ਸਾਕਤ ਸੱਚ ਨਾ ਭਾਵਈ ਕੂੜੀ ਕੂੜੈ ਪਾਏ। ਤੇ ਜਿਹੜੇ ਸਾਕਤ ਆ, ਜਿਹੜੇ ਰੱਬ ਤੋਂ ਟੁੱਟੇ ਹੋਏ ਆ, ਜਿਹੜੇ ਭਵ ਸਾਗਰ ਦੇ ਵਿੱਚੋਂ ਪਾਰ ਨਹੀਂ ਹੋਣ ਵਾਲੇ, ਜਿਨ੍ਹਾਂ ਦਾ ਕਰਮ ਹੀ ਐਸਾ ਵੀ ਉਹਨਾਂ ਨੇ ਭਾਈ ਇਸ ਸੰਸਾਰ 'ਚ ਹੀ ਖੱਚਤ ਹੋਣਾ, ਸਾਕਤ ਸੱਚ ਨਾ ਭਾਵਈ, ਫਿਰ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ, ਉਹ ਫਿਰ ਤੁਹਾਨੂੰ ਵੀ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ, ਬੜੇ ਬੜੇ ਲਾਂਛਨ ਲਾਉਂਦੇ ਆ, ਬੜੇ ਬੜੇ ਜਿਹੜੇ ਇਲਜ਼ਾਮ ਲਾਉਂਦੇ ਆ, ਕਿਰਦਾਰ ਕੁਸ਼ੀਆਂ ਕਰਦੇ, ਬੜਾ ਕੁਝ ਕਰਦੇ ਆ, ਕਿਉਂਕਿ ਉਹਨਾਂ ਨੇ ਆਪ ਤੇ ਲੰਘਣਾ ਨਹੀਂ ਤੇ ਉਹ ਨਹੀਂ ਚਾਹੁੰਦੇ ਵੀ ਕੋਈ ਹੋਰ ਵੀ ਲੰਘ ਜਾਵੇ, ਉਹ ਵੀ ਸਾਡੇ ਵਾਂਗੂ ਸੰਸਾਰ 'ਚ ਹੀ ਡੁੱਬ ਜਾਏ, ਇਹ ਉਹਨਾਂ ਦੀ ਬਿਰਤੀ ਹੈ। ਸਾਕਤ ਸੱਚ ਨਾ ਭਾਵਈ ਕੂੜੀ ਕੂੜੈ ਪਾਏ। ਤੇ ਕਹਿੰਦੇ ਫਿਰ ਉਹ ਕੂੜ ਦਾ ਵਪਾਰ, ਝੂਠ ਦਾ ਵਪਾਰ, ਗੰਦ ਦਾ ਵਪਾਰ ਹੀ ਕਰਦੇ ਆ ਤੇ ਉਹ ਦੂਜਿਆਂ ਨੂੰ ਵੀ ਫਿਰ ਇਸੇ ਪਾਸੇ ਵੱਲ ਖਿੱਚਦੇ ਆ। ਸੱਚ ਰਤੇ ਗੁਰ ਮੇਲੀਐ ਸੱਚੇ ਸੱਚ ਸਮਾਏ। ਪੂਰਿਆਂ ਗੁਰਾਂ ਨਾਲ ਮਿਲ ਕੇ ਹੀ ਸੱਚ ਦੀ ਪ੍ਰਾਪਤੀ ਹੁੰਦੀ। ਸੱਚ ਰਤੇ ਗੁਰ ਮੇਲੀਐ ਸੱਚੇ ਸੱਚ ਸਮਾਏ, ਫਿਰ ਉਸ ਸੱਚ ਰੂਪ ਪ੍ਰਮਾਤਮਾ ਵਿੱਚ ਸਮਾ ਜਾਂਦੇ ਆ। ਜੇਕਰ ਪੂਰਾ ਸੱਚਾ ਗੁਰੂ ਮਿਲ ਜਾਵੇ ਫਿਰ ਉਹ ਜੁਗਤੀ ਦੱਸ ਦਿੰਦਾ। ਤੇ ਸਭ ਤੋਂ ਵੱਡਾ ਗੁਣ ਆ ਆਪਣੇ ਜੀਵਨ ਵਿੱਚ ਸੱਚ ਲੈ ਆਓ। ਕਿਸੇ ਵੀ ਕਾਰਨ ਕਰਕੇ ਜੇ ਤੁਹਾਨੂੰ ਝੂਠ ਬੋਲਣਾ ਪੈ ਰਿਹਾ ਤੇ ਇਹ ਜਾਣ ਲਿਓ ਵੀ ਆਪਾਂ ਕੂੜ ਦਾ ਸੌਦਾ ਕਰ ਰਹੇ ਹਾਂ, ਤੇ ਜੇ ਸੱਚ ਬੋਲ ਰਹੇ ਹਾਂ ਤੇ ਸੱਚ ਦੀ ਕਮਾਈ ਕਰ ਰਹੇ ਹਾਂ, ਹੱਕ ਸੱਚ ਦੀ ਦਸਾਂ ਨੋਹਾਂ ਦੀ ਕਿਰਤ ਕਰ ਰਹੇ ਹਾਂ, ਤੇ ਸਮਝ ਲਓ ਕਿ ਵਾਹਿਗੁਰੂ ਪ੍ਰਮਾਤਮਾ ਦੀ ਸਾਡੇ ਤੇ ਕਿਰਪਾ, ਸਾਡੇ ਤੇ ਮਿਹਰ ਆ। ਸੋ ਸੱਚ ਰਤੇ ਗੁਰ ਮੇਲੀਏ, ਜਿਹੜੇ ਸੱਚ ਵਿੱਚ ਰਤੇ ਹੋਏ ਆ, ਸੱਚ ਦਾ ਸੌਦਾ ਕਰਦੇ, ਕਹਿੰਦੇ ਉਹਨੂੰ ਹੀ ਪ੍ਰਮਾਤਮਾ ਮਿਲਦਾ। ਸੱਚੇ ਸੱਚ ਸਮਾਏ, ਤੇ ਫਿਰ ਉਸ ਸੱਚੇ ਪ੍ਰਮਾਤਮਾ ਦੇ ਨਾਲ ਉਹਨਾਂ ਦਾ ਮੇਲ ਕਰਾ ਕੇ ਆਪਣੇ ਵਿੱਚ ਅਭੇਦ ਕਰ ਲੈਂਦਾ। ਮਨ ਮੈਂ ਮਾਣਕ ਲਾਲ ਨਾਮ ਰਤਨ ਪਦਾਰਥ ਹੀਰ। ਕਹਿੰਦੇ ਮਨ ਦੇ ਵਿੱਚ ਹੀ ਮਾਣਕ, ਰਤਨ, ਪਦਾਰਥ, ਹੀਰਾ ਸਭ ਕੁਝ ਹੈ, ਜੇਕਰ ਸੱਚ ਦਾ ਸੌਦਾ ਕਰੇਗਾ ਤੇ ਇਹ ਤੇਰਾ ਮਨ ਹੀਰਿਆਂ ਮੋਤੀਆਂ ਲਾਲਾਂ ਮਾਣਕਾਂ ਨਾਲ ਭਰਿਆ ਹੋਇਆ, ਤੇ ਜੇ ਝੂਠ ਆ, ਕੂੜ ਆ, ਤੇ ਫਿਰ ਮਾਨੋ ਇਹ ਗੰਦਗੀ ਦਾ ਭਰਿਆ ਹੋਇਆ। ਸੱਚ ਵਖਰ ਧਨ ਨਾਮ ਹੈ ਘਟ ਘਟ ਗਹਿਰ ਗੰਭੀਰ।
ਕਹਿੰਦੇ ਜੋ ਗਹਿਰ ਗੰਭੀਰ ਪ੍ਰਮਾਤਮਾ ਘਟ ਘਟ ਵਿੱਚ ਵਸਿਆ ਹੋਇਆ, ਸੱਚ ਵਖਰ ਧਨ ਨਾਮ ਹੈ, ਉਹਦਾ ਨਾਮ ਰੂਪ ਹੀ ਸੱਚ ਆ। ਜਿਹੜਾ ਹਰ ਥਾਂ ਤੇ ਮੌਜੂਦ ਪ੍ਰਮਾਤਮਾ ਹੈ, ਸਭ ਅੰਦਰ ਵਸ ਰਿਹਾ, ਉਹਦਾ ਸੱਚਾ ਨਾਮ ਹੀ ਜਿਹੜਾ ਹੈ ਸੱਚ ਵਖਰ ਧਨ ਨਾਮ ਹੈ। ਕਹਿੰਦੇ ਸੱਚਾ ਸੌਦਾ ਤੇ ਉਹਦੇ ਨਾਮ ਨੂੰ ਇਕੱਠਾ ਕਰਨਾ ਹੀ ਆ, ਬਾਕੀ ਸਾਰੇ ਸੌਦੇ ਸੰਸਾਰ ਦੇ ਝੂਠੇ ਹਨ। ਨਾਨਕ ਗੁਰਮੁਖ ਪਾਈਐ ਦਇਆ ਕਰੇ ਹਰ ਹੀਰ। ਜਿਹਦੇ ਉੱਪਰ ਉਹ ਹੀਰਾ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦਾ ਦਇਆ ਕਰਕੇ ਦੇ ਦਿੰਦਾ, ਉਹਨੂੰ ਹੀ ਪ੍ਰਾਪਤ ਹੁੰਦਾ। ਜੇ ਉਹਦਾ ਤਰਸ, ਉਹਦੀ ਕਿਰਪਾ ਨਾ ਹੋਵੇ ਤੇ ਵਾਹਿਗੁਰੂ ਦਾ ਨਾਮ ਰੂਪੀ ਹੀਰਾ ਵੀ ਪ੍ਰਾਪਤ ਨਹੀਂ ਹੁੰਦਾ ਹੈ। ਭਾਵ ਜਿਨ੍ਹਾਂ ਨੂੰ ਉਹ ਬਖਸ਼ਣਾ ਚਾਹੇ, ਜਿਹੜੇ ਉਹਦੇ ਚਰਨਾਂ 'ਚ ਅਰਦਾਸ ਕਰਦੇ ਆ। ਹੁਣ ਛੋਟੀ ਜਿਹੀ ਬੇਨਤੀ ਕਰਾਂ, ਅਰਦਾਸ ਦੋ ਵੇਲੇ ਇਸੇ ਕਰਕੇ ਕਰਦੇ, ਮਹਾਰਾਜ ਸਾਡੀ ਬੁੱਧੀ ਨਹੀਂ, ਸਾਡਾ ਗਿਆਨ ਨਹੀਂ, ਸਾਡਾ ਜੀਵਨ ਨਹੀਂ, ਸਾਡਾ ਕਰਮ ਨਹੀਂ ਹੈ, ਪਰ ਫਿਰ ਵੀ ਅਸੀਂ ਤਰਸ ਕਰਦੇ ਹਾਂ ਤੇਰੇ ਤੇ, ਚਰਨਾਂ ਦੇ ਵਿੱਚ ਬੇਨਤੀ ਕਰਦੇ, ਮਹਾਰਾਜ ਤੂੰ ਸਾਡੇ ਤੇ ਤਰਸ ਕਰ ਦੇ। ਮੈਨੂੰ ਖਿਮਾ ਕਰਿਓ ਸੱਚੇ ਪਾਤਸ਼ਾਹ, ਅਰਦਾਸ ਜੋਦੜੀ ਬੇਨਤੀ ਕਰਦੇ ਹਾਂ, ਤੂੰ ਸਾਡੇ ਤੇ ਤਰਸ ਕਰ ਦੇ ਤੇ ਸਾਨੂੰ ਛਡਾ ਦੇ, ਸਾਡਾ ਛੁਟਕਾਰਾ ਕਰਾ ਦੇ। ਫਿਰ ਉਹ ਵਾਹਿਗੁਰੂ ਪਰਮਾਤਮਾ ਪਸੀਜ ਜਾਂਦਾ, ਫਿਰ ਉਹ ਰਾਹ ਦੇ ਦਿੰਦਾ, ਸਾਡੀਆਂ ਗਲਤੀਆਂ ਤੋਂ ਮੋੜ ਕੇ ਚੰਗੇ ਪਾਸਿਆਂ ਵੱਲ ਸਾਨੂੰ ਲੈ ਆਉਂਦਾ। ਨਾਨਕ ਗੁਰਮੁਖ ਪਾਈਐ ਦਇਆ ਕਰੇ ਹਰ ਹੀਰ। ਫਿਰ ਉਹ ਵਾਹਿਗੁਰੂ ਦਇਆ ਕਰ ਦਿੰਦਾ ਵੀ ਭਾਈ ਇਹਦਾ ਸਿਮਰਨ, ਇਹਦਾ ਅਭਿਆਸ, ਇਹਦਾ ਕਰਮ ਐਸਾ ਨਹੀਂ, ਪਰ ਇਹਦੀ ਅਰਦਾਸ ਆ, ਇਹ ਚਾਹੁੰਦਾ ਮਹਾਰਾਜ ਮੈਨੂੰ ਛੁਡਾ ਲਓ। ਤੇ ਫਿਰ ਮਹਾਰਾਜ ਹੌਲੀ ਹੌਲੀ ਕਰਕੇ ਅਵਗੁਣ ਜੀਵਨ ਵਿੱਚੋਂ ਕੱਢ ਕੇ ਗੁਣ ਦੇਣੇ ਸ਼ੁਰੂ ਕਰ ਦਿੰਦਾ ਤੇ ਮਨੁੱਖ ਵਾਹਿਗੁਰੂ ਦੇ ਨਾਮ ਪਾਸੇ ਵੱਲ ਮੁੜ ਜਾਂਦਾ ਤੇ ਵਾਹਿਗੁਰੂ ਦਾ ਨਾਮ ਰੂਪੀ ਹੀਰਾ ਫਿਰ ਉਸ ਗੁਰੂ ਦੀ ਦਇਆ ਕਰਕੇ ਸਾਨੂੰ ਭਾਈ ਪ੍ਰਾਪਤ ਹੋ ਜਾਂਦਾ ਹੈ। ਸੋ ਰਹੋ ਵਿਚਾਰ ਸਤਿਗੁਰੂ ਮਹਾਰਾਜ ਜੀ ਦੀ। ਗੁਰਬਾਣੀ ਦਾ ਉਚਾਰਨ ਕਰਦਿਆਂ, ਆਪ ਸੰਗਤ ਨਾਲ ਸਾਂਝ ਕਰਦਿਆਂ ਬਹੁਤ ਬਹੁਤ ਗਲਤੀਆਂ ਭੁੱਲਾਂ ਹੋ ਜਾਂਦੀਆਂ। ਸਤਿਗੁਰੂ ਮਹਾਰਾਜ ਆਪ ਸੰਗਤ ਜੀ ਬਖਸ਼ਣਯੋਗ ਹੋ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਔਗੁਣਾਂ ਨੂੰ ਨਾ ਚਿਤਾਰਦੇ ਹੋਏ ਆਪਣੇ ਨਾਮ ਰੂਪੀ ਹੀਰਾ, ਨਾਮ ਰੂਪੀ ਗੁਣ ਸਾਡੇ ਜੀਵਨ ਵਿੱਚ ਭਰ ਦੇਣ ਜੀ। ਇੰਨੀ ਕੁ ਸੇਵਾ ਆਪ ਸੰਗਤਾਂ ਦੇ ਚਰਨਾਂ 'ਚ ਆਪ ਜੀ ਨੇ ਜਿਹੜੀ ਹੈ ਉਹ ਪ੍ਰਵਾਨ ਕਰਨੀ। ਆਓ ਸਮਾਪਤੀ ਵੱਲ ਵਧੀਏ। ਸੱਚ ਵਖਰ ਧਨ ਨਾਮ ਹੈ, ਘਟ ਘਟ ਗਹਿਰ ਗੰਭੀਰ, ਨਾਨਕ ਗੁਰਮੁਖ ਪਾਈਐ ਦਇਆ ਕਰੇ ਹਰ ਹੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ।